ਸਰ, ਮੈਂ ਸਿਵਲ ਹਸਪਤਾਲ ਆਏ ਸੀ ਇੱਥੇ ਕਰਤਾਰਪੁਰ। ਹਾਂ, ਸੀਐਚਸੀ।
ਇਹਨਾਂ ਨੂੰ ਬੇਟੇ, ਇਹਨਾਂ ਨੂੰ ਲੈ ਕੇ ਜਾਓ, ਟ੍ਰੀਟਮੈਂਟ ਕਰਾਓ।
ਕਰਤਾਰਪੁਰ, ਹਾਂਜੀ, ਜਿਹੜਾ ਹੈਗਾ ਸੀਐਚਸੀ ਹੈ। ਦੋਵਾਂ ਨੂੰ ਕਹਿ ਦਿੱਤਾ। ਈਓ ਵੀ ਆਉਣ ਲੱਗਾ, ਐਸਡੀਐਮ ਸੀਵਰੇਜ ਨੂੰ ਕਹਿ ਦਿੱਤਾ।
ਤੁਸੀਂ ਠੀਕ ਹੋ? ਕਿਹੜੇ ਮਹੱਲੇ ਰਹਿੰਦੇ? ਚੰਦਰ ਨਗਰ। ਖਿਆਲ ਕਰ, ਸਾਰਾ ਡਾਕਟਰ ਇਲਾਜ ਫ੍ਰੀ ਕਰੇਗਾ, ਦੋ ਡਾਕਟਰ ਹਾਜ਼ਰ ਰਹਿਣਗੇ, ਕੋਈ ਪੈਸਾ ਨਹੀਂ ਲੱਗੇਗਾ ਤੁਹਾਡਾ। ਉਹ ਸਿਹਤ ਠੀਕ ਕਰਨੀ, ਕੋਈ ਘਬਰਾਓ ਨਾ। ਇਹ ਵੀ ਬੀਬੀ ਹੈ?
ਨਹੀਂ, ਨਹੀਂ, ਇਹ ਤਾਂ ਕੰਪਲੀਟ ਨਾ ਸਰ, ਆਪਣੇ ਇਹ ਵੀ ਟਾਈਮ ਲੈ ਕੇ
ਤੁਹਾਡਾ ਠੀਕ ਹੈ ਸਿਹਤ? ਚੰਦਰ ਨਗਰ। ਘਬਰਾਣਾ, ਘਬਰਾਣਾ ਨਹੀਂ, ਠੀਕ ਹੋ ਜਾਏਗਾ ਸਾਰਾ। ਦਵਾਈ ਦਾ ਕਹਿ ਤਾਂ ਸਾਰੀ ਫ੍ਰੀ ਇਲਾਜ। ਉਹ ਡਾਕਟਰ 24 ਘੰਟੇ ਰਹਿਣਗੇ ਹਾਜ਼ਰ, 24 ਘੰਟੇ ਹਾਜ਼ਰ। ਪੂਰਾ ਘਰ ਠੀਕ ਹੈ? ਹੈਂ?